ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਟਾਈਮ ਹੋ ਚੁੱਕਿਆ ਜੀ 4, 4:15 ਦਾ ਟਾਈਮ ਹੋ ਗਿਆ ਤੇ ਮੈਂ ਵੀ ਭਾਂਡੇ ਭੁੰਡੇ ਚੱਕਦੀ ਸੀ। ਮੈਂ ਕਿਹਾ ਪਹਿਲਾਂ ਸਬਜ਼ੀ ਚੀਰ ਲਾਂ। ਸਬਜ਼ੀ ਚੀਰਾਂਗੇ ਆਪਾਂ ਅੱਜ ਤੋਰੀਆਂ ਦੀ। ਤੇ ਮੰਮੀ ਤੇ ਜਸ਼ਨ ਦੇ ਡੈਡੀ ਪਾਈ ਜਾਂਦੇ ਸੀ ਨੀਰਾ ਚਾਰਾ। ਤੇ ਮੌਸਮ ਠੀਕ ਆ, ਖੁਸ਼ਕ ਜਿਹਾ ਮੌਸਮ ਹੋ ਰਿਹਾ, ਪਤਾ ਨਹੀਂ ਕੀ ਚੱਕਰ ਹੈ। ਹਵਾ ਚੱਲੀ ਜਾਂਦੀ ਹੈ, ਵੱਲੀ ਆ ਖੁਸ਼ਕ ਜੀ। ਲਓ ਜੀ, ਮੰਮੀ ਹੋਰੇ ਪਾਈ ਜਾਂਦੇ ਆ ਜੀ। ਮੰਮੀ ਨੇ ਲਈ ਆ ਕਾਲੀ ਚੁੰਨੀ। ਹੈ ਮੰਮੀ, ਕੀੜੇ ਕਿੱਧਰੋਂ ਆ ਗਏ?
ਉਹ ਵੇਖ ਪਰੇ ਮਸ਼ੀਨ ਦੀ ਚੁੰਝ ਨਿਕਲੀ ਜਾਂਦੀ।
ਅੱਛਾ ਜੀ।
ਹੁਣ ਉੱਥੇ ਪਾਉਣ ਲਾ ਲੈਣਗੇ।
ਲਓ ਜੀ, ਮੰਮੀ ਹੋਰੇ ਪਾਈ ਜਾਂਦੇ ਆ ਨੀਰਾ ਚਾਰਾ ਤੇ ਬੰਨ੍ਹਦੇ ਆ ਪਸ਼ੂ। ਮੈਂ ਵੀ ਬਸ ਪਹਿਲਾਂ ਸਬਜ਼ੀ ਚੀਰਦੀ ਆ ਤੇ ਫਿਰ ਆਪਾਂ ਭਾਂਡੇ ਭੁੰਡੇ ਚੱਕਾਂਗੇ। ਹਵਾ ਚੱਲੀ ਜਾਂਦੀ ਹੈ ਜੀ। ਤੇ
ਚਾਰ ਪਾ ਦੇ ਨੂੰ ਐਡਾ ਸੋਹਣਾ ਹਿੱਲਿਆ ਪਿਆ।
ਆਪਣੇ ਜਿਹੜੇ ਛਟੀਆਂ ਅੱਜ ਗੱਲ ਕਰਦੇ ਸੀ ਆਪਾਂ ਪਟਾਉਣੀਆਂ, ਉਹ ਭਰੀ ਜਾਂਦੇ ਟਰਾਲੀ। ਇਹ ਠੇਕੇ ਤੇ ਹੈ ਜੀ, ਬੰਦੇ ਹੁੰਦੇ ਆ ਜਿਹੜੇ ਆਪੇ ਭਰ ਦਿੰਦੇ ਆ। ਤੇ ਕਿਉਂਕਿ ਜਸ਼ਨ ਦੇ ਡੈਡੀ ਨੂੰ ਫਿਰ ਔਖਾ ਜੀ ਇਕੱਲਿਆਂ ਨੂੰ ਹਨਾ, ਫਿਰ ਹੋਰ ਦਿਹਾੜੀਏ ਵੀ ਕਰਨੇ ਪੈਂਦੇ ਆ ਹਨਾ ਬੰਦੇ, ਤੇ ਉੱਥੇ ਹੀ ਹਿਸਾਬ ਕਿਤਾਬ ਆ ਜਾਂਦਾ ਗਾ। ਤੇ ਉਹ ਭਰੀ ਜਾਂਦੇ ਆ ਟਰਾਲੀ। ਬਸ ਜਦੋਂ ਟਰਾਲੀ ਭਰ ਗਈ ਫਿਰ ਆਪਣੇ ਲਾਉਣਗੇ, ਫਿਰ ਆਪਾਂ ਤੁਹਾਡੇ ਨਾਲ ਵੀਡੀਓ ਦਿਖਾਵਾਂਗੇ ਤੁਹਾਨੂੰ। ਕਿਉਂਕਿ ਜਿਹੜੇ ਭੈਣ ਭਰਾ ਪੰਜਾਬ 'ਚ ਰਹਿੰਦੇ ਆ, ਉਹਨਾਂ ਨੇ ਤਾਂ ਬਹੁਤ ਚਿਰ ਪਹਿਲਾਂ ਦਾ ਨਰਮਾ ਹਨਾ, ਛਟੀਆਂ ਵਗੈਰਾ ਦੇਖੀਆਂ, ਬਹੁਤ ਟਾਈਮ ਹੋ ਗਿਆ ਹੋਊਗਾ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲੋ ਜੀ, ਬਸ ਪਸ਼ੂ ਬੰਨ੍ਹ ਦੇਣਗੇ ਹੁਣ ਤੇ ਮੈਂ ਭਾਂਡੇ ਚੱਕਦੀ ਹਾਂ। ਪਹਿਲਾਂ ਸਬਜ਼ੀ ਚੀਰਦੀ ਹਾਂ, ਫਿਰ ਭਾਂਡੇ ਚੱਕਦੀ। ਲਓ ਜੀ, ਆ ਜਸ਼ਨ ਦੇ ਡੈਡੀ ਨੇ ਦੋਨੇ ਟਾਈਮਾਂ ਦਾ ਅਚਾਰ ਕੱਢ ਕੇ ਰੱਖਤਾ।
ਦੋ ਦਾ ਕਿੱਥੇ ਕੱਢਿਆ?
ਹੋਰ?
ਇਹ ਤਾਂ ਇੱਕ
ਉਹ ਤਾਂ ਥੱਲੋਂ ਪਾਣੀ ਜੇ ਵਾਲਾ ਕੱਢ ਕੇ ਰੱਖਿਆ ਮੈਂ ਅੱਡ।
ਕਿਹੜਾ?
ਹਾਂ, ਟੋਕਰਾ, ਡੂਢ ਟੋਕਰਾ।
ਅੱਛਾ, ਮੈਂ ਤਾਂ ਆਖਿਆ ਕੱਢੀ ਜਾਂਦੇ ਸੀ, ਮੈਂ ਕਿਹਾ ਅੰਦਰ ਪਾਈ ਜਾਂਦੇ, ਦੋਨੇ ਟਾਈਮਾਂ ਦੀ ਕੱਢਤਾ ਕਿਤੇ।
ਨਹੀਂ, ਰੱਬ ਨੇ ਹਵਾ ਛੱਡਤੀ।
ਉਹੀ ਤਾਂ ਗੱਲ ਹੈ। ਲਓ ਜੀ, ਇਹ ਵੱਛੀਆਂ ਦਾ ਇੱਥੇ ਲਾ ਕੇ ਰੱਖ ਦੋਗੇ, ਫੇਰ ਪਾਉਂਗੇ ਖੁਰਨੀ ਚ?
ਇੱਧਰ ਲਾਉਣਾ।
ਹਾਂ, ਇੱਥੇ ਹੀ ਬੰਨ੍ਹ ਦਿਆ ਕਰੋ ਇੱਕ ਤਾਂ।
ਕਿੰਨਾ ਕੁ ਖਿੜਿਆ ਵੀ ਉਹ?
ਕਿਹੜਾ?
ਉਹ ਉੱਠੇ ਵਾਲਾ।
ਵਾਹਵਾ ਹੈ।
ਵਾਹਵਾ ਫੁੱਟ।
ਠੀਕ ਸੀ।
ਉਹਦਾ ਤਾਂ ਕਾਣਾ ਹੀ ਆ, ਡੈਡੀ ਦੇਖ ਕੇ ਆਏ ਸੀ ਫੁੱਟ।
ਉਹਦਾ ਕਾਣਾ ਹੀ, ਇੱਕ ਫੁੱਟੀ, ਦੋ ਫੁੱਟੀਆਂ।
ਹਾਂ, ਮਸਾਂ ਹੀ ਨਿਬੜੂਗਾ ਫਿਰ ਤਾਂ, ਹਨਾ। ਉਹ ਤਾਂ ਟਿੰਡੇ ਤੋੜ ਕੇ ਕੰਮ ਨਿਬੇੜਤਾ ਸੀ।
ਹੋਰ। ਹੁਣ ਵੀ ਟਿੰਡੇ ਤੋੜ ਲਾਂਗੇ, ਸਿੱਕਰੀਆਂ ਹੁਣ ਟੁੱਟਣੀਆਂ ਨਹੀਂ।
ਹੁਣ ਸਿੱਕਰੀਆਂ ਵਾਲਾ ਹੋਣਾ।
ਹੁਣ ਪਹਿਲਾਂ ਗਲੀਆਂ ਸੀ ਮੀਂਹ ਨਾਲ, ਪੋਲੀਆਂ ਸੀ।
ਉਦੋਂ ਵੀ ਵਿੱਚ ਇਹ ਸੀਗੀਆਂ, ਕਿੰਨੀਆਂ ਤੇਜ਼ ਤੇਜ਼ ਸੀ। ਹੁਣ ਤਾਂ ਇਹਨਾਂ ਚੀਜ਼ਾਂ ਹੀ ਖੁੱਭ ਜਿਆ ਕਰਨਗੇ ਤਲਕਾਂ 'ਚ।
ਚਲੋ ਦੇਖਾਂਗੇ
ਬਸ ਆਏਂ ਹੋਰ ਨਾ ਪਾ ਇਹਨਾਂ ਨੂੰ, ਇੰਨਾ ਬਹੁਤ ਆ।
ਫੇਰ ਪਾ ਦਿਓ, ਡੋਲ ਦੇਣੀਆਂ।
ਹੁਣ ਥੱਲੇ ਢੇਰ ਲਾਈ।
ਹੋਰ।
ਝੋਟੀ ਨੂੰ।
ਮੇਨ ਝੋਟੀ ਤਾਂ ਰਹੀ ਗਈ, ਜਿਹਦਾ ਫੇਵਰੇਟ ਆ ਅਚਾਰ। ਡੈਡੀ ਕਹਿੰਦੇ ਉਹਨੂੰ ਇੱਧਰ ਪਾ ਦਿਆ ਕਰੋ, ਫਿਰ ਆਹ ਲੱਤ ਜੀ ਅੜਦੀ ਆ ਹਨਾ।
ਕਿਹੜੀ?
ਕੱਟੀ ਨੂੰ, ਦੂਜੀ ਵੱਡੀ ਨੂੰ ਵੀ।
ਉਹ ਨਾਲੇ ਤਾਂ ਇੱਧਰ ਖਾਂਦੀ ਹੈ, ਨਾਲੇ ਉੱਧਰ ਖਾਂਦੀ ਹੈ। ਤਾਂ ਹੀ ਤਾਂ ਵੱਧ ਪਾਉਣਾ ਮੈਂ ਜੀ।
ਉਹ ਭੱਜ ਗਈ ਲੈ, ਉਹ ਪਹਿਲਾਂ ਉੱਧਰ ਜਾਊ, ਪਤਾ ਨਹੀਂ ਉੱਧਰ ਕੀ ਹੈ। ਹੁਣ ਭੱਜੂਗੀ, ਇੱਧਰ ਆਊਗੀ। ਆ ਗਈ ਓਏ ਜਸ਼ਨਿਆ, ਵਿੱਚ ਨਾ ਵੱਜੀ। ਓ ਮਾਈ ਗॉड, ਫੜ ਲੈ ਜਸ਼ਨ। ਦੇਖ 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 ਡਾਇਨਾਸੌਰ। ਬੰਨ ਦੇ ਇਹਨੂੰ। ਬੰਨ ਬੰਨ, ਉੱਤੋਂ ਉੱਤੋਂ ਲਾੜ, ਉੱਤੋਂ ਉੱਤੋਂ ਲਾੜ, ਬੰਨ ਇਹਨੂੰ। ਪਾ ਦੇ ਪਾ ਦੇ ਪਾ ਦੇ।
ਮੰਮੀ ਪੈਰਾਂ ਤੇ ਰੇਤਾ ਪਾ ਦੇਣੀ ਆ।
ਅੱਛਾ, ਬੰਨ ਨਹੀਂ ਪਾਉਂਦੀ, ਖੜ ਗਈ ਖੜ ਗਈ, ਬਸ ਹੁਣ ਬੰਨ ਦੇ ਆਰਾਮਦਾਰੀ ਨਾਲ।
ਫੇਰ ਉਹ ਵਾਲੀ।
ਕੋਈ ਬੰਨ ਦੇ, ਬੰਨ ਦੇ। ਤੇ ਜੇ ਖੇਤ ਦਾ ਕੰਮ ਕਰਨਾ ਪੈ ਗਿਆ, ਸਾਰਾ ਹੀ ਰੇਤੇ ਵਾਲਾ ਹੁੰਦਾ ਖੇਤ ਦਾ ਤਾਂ।
ਐ ਸ਼ੱਕਰ ਕੱਲ ਕਰਕੇ ਨਾ ਆਇਆ।
ਟਰੈਕਟਰ ਤੇ ਕਰਕੇ ਆਇਆ।
ਤੇ ਫਿਰ ਪੈਂਦਾ ਕਿ ਨਾ ਹੈਗੀ।
ਪੈਂਦਾ ਤਾਂ ਸੀ। ਚੱਲ ਚਲੋ ਜੀ, ਆਪਾਂ ਦਾਲ ਚੀਰੀਏ। ਲਓ ਜੀ, ਆ ਗਈ ਟਰਾਲੀ ਨਰਮੇ ਦੀ। ਛਤਰੀ ਲਾ ਦੀ ਹੋਏ, ਟਰੈਕਟਰ ਲੰਡਾ ਜਿਹਾ ਲੱਗਦਾ ਛਤਰੀ ਤੋਂ ਬਿਨਾਂ। ਲੱਗ ਜੂ ਪਤਾ ਤੇਰਾ ਡੈਡੀ ਬੈਕ ਲਾ ਸਕਦਾ ਕਿ ਨਹੀਂ ਲਾ ਸਕਦਾ। ਬੈਕ ਟਰਾਲੀ ਲਾ ਦੋਗੇ ਬੈਕ? ਲੱਗ ਜੂ।
ਪਤਾ ਨਹੀਂ ਕੱਚੇ ਹੋਣੀ ਆ ਤਾਂ ਹੀ ਲੱਗ।
ਅੱਛਾ ਚੱਲ ਲੱਗ ਜੂ ਪਤਾ।
ਦੇਖਿਆ ਨਹੀਂ।
ਚਲੋ ਬਈ, ਬੱਲਾਂ ਦੇ ਉੱਥੇ ਲਾਉਣੀ, ਬੱਲਾਂ ਦੇ ਉੱਤੇ ਲਾਉਣੀ ਪਊਗੀ ਜੀ, ਕਿਉਂਕਿ ਆਹ ਉਰਲੇ ਪਾਸੇ ਚਲੋ ਰਹਿ ਜਾਣਗੀਆਂ ਤੂੜੀ ਵਾਲੀ ਧਾੜ ਜੀ ਤੇ।
ਆ ਥੱਕ ਗਈ।
ਤੇ ਕੱਦੂ ਹੁਣ ਤੁਹਾਨੂੰ ਪਤਾ ਹੀ ਹੈ, ਖਾ ਖਾ ਕੇ ਕਮਲੇ ਹੋ ਗਏ, ਕੱਦੂ ਬਹੁਤ ਆ ਹੁਣ, ਹੋਰ ਨਹੀਂ ਖਾਈ ਜਾਂਦੇ। ਚਲੋ ਵੀ ਐਂ ਛਟੀਆਂ ਵੀ ਲਾਉਣੀਆਂ ਹਨਾ, ਇਹ ਵੀ ਜ਼ਰੂਰੀ ਹੈ। ਛਟੀਆਂ ਬਿਨਾਂ ਸਰਦਾ ਨਹੀਂ ਜੀ। ਆਪਾਂ ਸਾਰਾ ਕੰਮ ਤੁਹਾਨੂੰ ਪਤਾ ਚੁੱਲ੍ਹੇ ਤੇ ਕਰਨਾ, ਤੇ ਸਿਆਲ ਦੇ ਵਿੱਚ ਤਾਂ ਬਾਲਣ ਚਾਹੀਦਾ ਹੀ ਚਾਹੀਦਾ, ਜਿੰਨਾ ਜ਼ਿਆਦਾ ਹੋਵੇ ਓਨਾ ਹੀ ਥੋੜਾ। ਚਲੋ ਸਹੀ ਆ। ਸਹੀ ਨਹੀਂ।
ਜਾਂ ਤਾਂ ਢਾਲ ਜੀ ਬਣਾ ਲੈਂਦੇ, ਕਈ ਨਾ ਢਾਲ ਜੀ ਬਣਾ ਲੈਂਦੇ।
ਆਏ ਥੋੜੀ ਨਾ ਡਿੱਗਦੀ ਐ।
ਕੀ ਪਤਾ ਲੱਗਦਾ ਪੁੱਤ, ਐਂ ਤਾਂ ਜਸ਼ਨ ਬਾਹਲੀ ਨੀ ਉਰੇ ਹੋ ਜੂ ਪੁੱਤ। ਹੈਂ, ਜਾਣ ਦੋ, ਜਾਣ ਦੋ। ਜਸ਼ਨ ਲਵਾਊਗਾ ਬੈਕ। ਜਸ਼ਨ ਹੱਥ ਕਰੀ ਕਿਵੇਂ ਕਰਦਾ ਸੀ। ਉਧਰ ਜਾ ਕੇ ਦੇਖਣਾ ਕਿੰਨਾ ਕੁ ਸਰਨਾ ਪਰੇ। ਬਾਹਲੀ ਨੀ ਪਰੇ ਨੂੰ। ਮੈਂ ਤਾਂ ਸਬਜ਼ੀ ਵੀ ਧਰਨੀ ਹੈ ਜੀ, ਚੀਰ ਕੇ ਰੱਖਿਆ ਹੀ। ਜਸ਼ਨ ਦੇ ਡੈਡੀ ਕਹਿੰਦੇ ਟਰਾਲੀ ਬੈਕ ਲਵਾ ਦਿਓ। ਬਸ ਬਹੁਤ ਆ ਓਏ, ਜਮਾ ਸਹੀ ਲੱਗੀ ਆ ਜਮਾ।
ਐ ਤੇ ਨਹੀਂ ਸਕਦਾ।
ਬਸ ਲਾ ਕਰ ਦੋ ਲਾਰ ਹੁਣ ਇੱਥੇ ਹੀ।
ਮੈਂ ਕਹਿਣਾ ਹੋਰ ਨਾਲ ਲਾ ਲਓ।
ਨਹੀਂ, ਬਹੁਤ ਆ ਜਸ਼ਨ, ਇੱਥੇ ਫਿਰ ਝੋਨੇ ਵਾਲੀ ਬੰਨਣ ਵਾਲੀ ਮਸ਼ੀਨ ਵੀ ਉਹ ਕਰੂਗੀ। ਚਲੋ ਬਾਈ, ਚਲੋ ਬਾਈ, ਬੱਲਾਂ ਆਦੀਆਂ ਹੋਣਗੀਆਂ, ਸਾਡਾ ਲੋੜ ਨਹੀਂ ਨਾ ਹੁਣ, ਸਾਨੂੰ ਗਾਹ ਪਾਤਾ ਸਾਡਾ।
ਇਹ ਕਿਆ ਕਰਦਾ?
ਕੱਦੂ ਦਾ ਗੇ ਕੱਟਤਾ।
ਸਾਡੇ ਵਿੱਚ
ਚਲੋ ਬਾਈ।
ਬੀਬੀ ਨੇ ਕਹਾ ਜੀ ਕਰਨ ਲੱਗੀ ਕਿਤੇ।
ਲੱਗ ਗਈ ਹੋਊਗੀ। ਬਸ ਠੀਕ ਆ, ਲਾਹੇ ਬਾਅਦ ਉਹ ਹੋ ਜੂਗੀ, ਠੀਕ ਆ।
ਲਾਸ਼ਾਂ ਲਾ ਲਓ।
ਲਾ ਦੋ, ਲਾ ਦੋ ਬਸ। ਨਹੀਂ ਨਹੀਂ, ਬਸ। ਬਸ ਝੋਨੇ 'ਚ ਹੀ ਵੜ ਜੂ ਇਹ ਤੋਂ ਬਾਅਦ ਤਾਂ। ਐਂ ਕਿਵੇਂ ਜੈਸੇ ਗਾਂਹ ਆ ਜਾਂਦੀ ਹੈ ਟਰਾਲੀ ਜਦੋਂ ਲਾਉਣੇ ਆ। ਲਓ ਜੀ, ਹੁਣ ਲਾ ਦੇਣਗੇ, ਰੱਸਾ ਦਿੱਤਾ ਲਾ। ਇੱਕ ਹੋਰ ਭਰ ਦੇਣਗੇ। ਚਲੋ ਜੀ, ਆਪਾਂ ਵੀ, ਮੈਂ ਵੀ ਦਾਲ ਧਰਾਂ, ਕੁਵੇਲਾ ਹੋ ਜਾਊਗਾ। ਮੈਨੂੰ ਲੱਗਦਾ ਅੱਜ ਮੈਨੂੰ ਗੈਸ ਤੇ ਧਰਨੀ ਪਊਗੀ। ਵੈਸੇ ਟਾਈਮ ਤਾਂ ਨਹੀਂ ਲੱਗਦਾ, ਤੋਰੀਆਂ ਤਾਂ ਆਪਾਂ ਮਿੰਟੋ ਮਿੰਟ ਹੀ ਬਣ ਜਾਂਦੀਆਂ, ਕੱਚੀਆਂ ਜਮਾਂ ਘਾਹ ਵਰਗੀਆਂ। ਬਸ ਫਿਰ ਧਾਰਾਂ ਕੱਢ ਲਾਂਗੇ।
ਕਿੱਧਰ ਜਾਂਦੀਆਂ?
ਜਾਣਗੀਆਂ ਗਾਂ ਕਰ ਲਾ।
ਬਸ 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 ਲਾ ਦੇ। ਉਧਰ ਸੂਰਜ ਸਨ ਲਾਈਟ ਪੈ ਰਹੀ ਹੈ। ਚਲੋ ਬਾਈ, ਚਲੋ ਬਾਈ, ਚਲੋ ਬਾਈ, ਚਲੋ।
ਨਹੀਂ ਜਾਂਦੀਆਂ।
ਨਹੀਂ ਜਾਂਦੀਆਂ।
ਝੋਨੇ 'ਚ।
ਨਹੀਂ
ਨਾਲ ਲੱਗ ਗਈਆਂ।
ਉਰੇ ਆਉਣਗੀਆਂ। ਚਲੋ ਲਾ ਦੋ, ਲਾ ਦੋ। ਲਓ ਜੀ, ਲਾਤੀ ਟਰਾਲੀ। ਚਲੋ ਭਾਈ, ਆਪਾਂ ਧਰ ਗਏ ਦਾਲ ਤੇ ਧਾਰਾਂ ਕੱਢੀਏ। ਚਲੋ। ਲਓ ਜੀ, ਆਪਾਂ ਲਾ ਕੇ ਸਬਜ਼ੀ ਬਣਾਉਣ। ਜਸ਼ਨ ਦੇ ਡੈਡੀ ਦੂਸਰੀ ਟਰਾਲੀ ਤੇ ਖੜਾਉਣ ਗਏ ਉੱਥੇ। ਮੈਨੂੰ ਲੱਗਦਾ ਅੱਜ ਤਾਂ ਮੰਮੀ ਦੋ ਹੀ ਭਰਨਗੀਆਂ।
ਦੋ ਹੀ ਹੋਣਗੀਆਂ।
ਉਹ ਤਾਂ ਬਣਨੇ ਨਹੀਂ।
ਦੋ ਹੀ ਹੈ।
ਉਹ ਭਰ ਦੇਣਾ।
ਹੁਣ ਫੇਰ ਜੀ ਚਾਹ ਕਰਕੇ ਦਿੱਤੀ ਉਹਨਾਂ ਨੂੰ। ਚਾਹ ਵਾਲੇ ਭਾਂਡੇ ਹਜੇ ਪਏ ਆ ਮੇਰੇ ਚ, ਡੱਬਾ ਡੁੱਬਾ ਮਾਂਜਣ ਵਾਲਾ ਉਹ ਵੀ। ਮੈਨੂੰ ਜਸ਼ਨ ਦੇ ਡੈਡੀ ਕਹਿੰਦੇ ਟਰਾਲੀ ਲਵਾ ਦੇ ਤੇ
ਲਵਾਈ ਤਾਂ ਹੈ ਹੀ ਨੀ।
ਲਵਾਈ ਤਾਂ ਸੀ, ਕਿਹਾ ਨਹੀਂ ਗਾਂਹ ਕਰ ਲੋ, ਪਛਾਂ ਕਰ ਲੋ, ਐਂ ਕਰ ਲੋ, ਇੱਧਰ ਕਰ ਲੋ। ਕੁਛ ਮੈਨੂੰ ਆਏ ਸੀ, ਮੈਂ ਕਿਹਾ ਭੈਣ ਭਰਾਵਾਂ ਨਾਲ ਵੀਡੀਓ ਸ਼ੇਅਰ ਕਰ ਲੂੰ। ਊਂ ਤਾਂ ਵੈਸੇ ਕੋਈ ਗੱਲ ਹੈ ਨਹੀਂ ਸੀ ਖਾਸ ਸ਼ੇਅਰ ਕਰਨ ਵਾਲੀ ਤਾਂ, ਤੇ ਪਰ ਫੇਰ ਵੀ।
ਨਰਮਾ ਚੁੱਕ ਲੋ ਬਈ।
ਛਤਰੀ ਵਾਲਾ ਭਾਈ ਤਾਂ ਮੈਂ ਹਟਾ ਹਟਾ।
ਹੈਂ। ਲਓ ਜੀ, ਸਬਜ਼ੀ ਆਪਣੀ ਬਣ ਗਈ, 5 ਮਿੰਟਾਂ 'ਚ ਬਣ ਜਾਂਦੀ ਹੈ। ਤੇ ਲੂਣ ਮਿਰਚ ਪਾ ਦਈਏ ਮੈਂ ਕਿਹਾ, ਤੇ ਥੋੜਾ ਜਿਹਾ ਹੋਰ ਸੇਕ ਲੱਗ ਜੂਗਾ ਹਲਦੀ ਨੂੰ, ਫਿਰ ਆਏ ਸਮੈਲ ਜੀ ਨਹੀਂ ਆਉਂਦੀ, ਹਲਦੀ ਪੱਕ ਜੀ ਜਾਂਦੀ ਹੈ। ਅੱਜ ਜਿੰਮੀ ਤੇ ਸ਼ੇਰੂ ਨਾ ਜਮਾ ਨਹੀਂ ਘਰੇ ਆਏ। ਸ਼ੇਰੂ ਨੇ ਰੋਟੀ ਖਾ ਲਈ ਸੀ, ਜਿੰਮੀ ਨੇ ਭੋਰਾ ਨਹੀਂ ਖਾਧੀ, ਆਪ ਪਈ ਆ ਰੋਟੀ।
ਜਿਵੇਂ ਕਿੱਥੇ ਆ?
ਪਤਾ ਨਹੀਂ ਕਿੱਥੇ ਆ, ਆਇਆ ਹੀ ਨਹੀਂ। ਜਿੰਮੀ ਦਾ ਵੀ ਨਹੀਂ ਪਤਾ ਲੱਗਦਾ ਕਿੱਥੇ ਰਹਿੰਦਾ ਕਿੱਥੇ ਨਹੀਂ। ਲੋ ਜੀ, ਆਪਾਂ ਜਿਹੜਾ ਦਿਨ ਵਾਲਾ ਦੁੱਧ ਆ ਹੁਣ ਉਹ ਪਤੀਲੀ 'ਚ ਪਾ ਲੈਂਦੇ ਆ, ਤੇ ਮੁੜ ਕੇ ਮੱਠੀ ਮੱਠੀ ਅੱਗ ਤੇ ਉਹ ਹੋ ਜਾਊਗਾ ਗਰਮ, ਤੇ ਸਬਜ਼ੀ ਦੇਵਾਂਗੇ ਆਪਾਂ ਲਾ।
ਜਸ਼ਨਾ ਤਾਂ ਆਪਣਾ ਕਹਿੰਦਾ ਸੀਗਾ ਮੰਮੀ ਹਰੀ ਮੂੰਗੀ ਦੀ ਬਣਾ ਲਾ, ਤੇ ਪਰ ਕਿਸੇ ਨੇ ਸਹਿਮਤੀ ਨਹੀਂ ਕਰੀ, ਸਹਿਮਤੀ ਨਹੀਂ ਕਰੀ, ਤੇ ਕਹਿੰਦੇ ਕੱਲ ਪਰਸੋਂ ਦਾ ਬਣਾਈ ਹੈ ਹਜੇ, ਤੇ ਪਰ ਜਸ਼ਨ ਨੂੰ ਬਹੁਤ ਸਵਾਦ ਆਉਂਦੀ ਆ ਹੁਣ, ਹੈਨਾ? ਹਨਾ ਪੁੱਤ? ਸਰੀ ਹੋਗਾ। ਹਾਂ, ਤੇਰੀ ਮਾਸੀ ਕੇ ਵੀ ਲੈ ਜੀ 2 ਕਿਲੋ, 2 ਕਿਲੋ ਹੋਰ ਮਾਸੀ ਕੇ ਧਰ ਲਿਆ ਕਰਨ, ਉਹ ਵਾਹਵਾ ਖਾਂਦੇ ਆ, ਫਰੀਦ ਹੋਰੀਆਂ ਵੀ ਖਾ ਲੈਂਦੀਆਂ, ਮਾਸੀ ਵੀ ਵਧੀਆ ਖਾ ਲੈਂਦੀ। ਫੜਾ ਜਾਈ। ਓਕੇ ਲੈ ਬੋਲੀ ਨਾ ਪੁੱਤਰਾ। ਲਓ ਜੀ, ਆਪਾਂ ਗੁੰਨਣ ਲੱਗ ਗਏ ਆਟਾ ਤੇ ਦੁੱਧ ਬਾਅਦ ਸਾਂਭ ਕੇ ਸਾਰਾ, ਤੇ ਡੈਡੀ ਵਗ ਗਏ ਦੁੱਧ ਪਾਉਣ, ਤੇ ਆਪਾਂ ਬਸ ਹੁਣ ਦੁੱਧ ਹੋਇਆ ਹੀ ਪਿਆ ਲਗਭਗ ਗਰਮ, ਤੇ ਬਸ ਮੈਂ ਕੱਢ ਕੇ ਦੁੱਧ ਫਿਰ ਦੂਜੇ ਚ ਪਾ ਦੂੰ ਮਿੱਠਾ। ਤੇ ਆਪਣੇ ਇੱਕ ਭੈਣ ਕਹਿੰਦੀ ਸੀ, ਕਹਿੰਦੀ ਤੁਸੀਂ ਕਹਿੰਦੇ ਆਂਟੀ ਹੈ ਮੈਨੂੰ ਲੱਗਦਾ, ਉਹ ਕਹਿੰਦੇ ਸਿੱਧਾ ਰੱਖਣੀ ਚ ਪਾ ਦਿਆ ਕਰੋ, ਕੇਟਲੀ ਦੇ ਵਿੱਚ ਕਾਹਤੋਂ ਪਾਉਣੇ ਹੁੰਦੇ ਹੋ? ਬਸ ਜੀ ਮਿਣ ਕੇ ਜੇ ਪਾ ਦੇਈਦਾ ਆਂਟੀ, ਐਂ ਜੇ ਹੋ ਜਾਂਦਾ ਵੀ ਚਲੋ ਇੰਨਾ ਕੁ ਪੈ ਗਿਆ ਹਨਾ, ਵੀ ਬਸ ਹਿਸਾਬ 'ਚ ਆ ਜਾਂਦਾ ਗਾ ਵੀ ਕਿੰਨਾ ਕੁ ਆਪਾਂ ਰਿੜਕਣੀ ਚ ਪਾਉਣਾ, ਕਿੰਨਾ ਕੁ ਪੀਣ ਨੂੰ ਰੱਖਣਾ, ਤਾਂ ਕਰਕੇ ਬਸ ਮੈਂ ਜੱਗ ਜੇ ਨਾਲ ਪਾ ਦਿੰਦੀ ਹੁੰਦੀ ਹਾਂ। ਤੇ ਅੱਜ ਜ਼ਿਆਦਾ ਵੀਡੀਓ ਜੀ ਨਹੀਂ ਬਣ ਪਾਈ ਜੀ, ਪਤਾ ਨਹੀਂ 10 ਮਿੰਟਾਂ ਦੀ ਬਣੀ ਹੈ ਕਿ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਤੇ ਕਿਉਂਕਿ ਜਸ਼ਨ ਦੇ ਡੈਡੀ ਅੱਜ ਲਿਆਏ ਜਲੇਬੀਆਂ, ਤੇ ਜਲੇਬੀਆਂ ਜੇ ਖਾ ਕੇ ਨਾ ਤੇ ਬੱਲੇ ਨਾ ਸਿਰ ਜਿਹਾ ਦੁਖਣ ਲੱਗ ਗਿਆ ਮੇਰਾ, ਤਾਂ ਮੈਂ ਤਾਂ ਮਿੱਠਾ ਬਹੁਤ ਘੱਟ ਖਾਧਾ ਜਾਂਦਾ, ਲੱਗੀਆਂ ਸਵਾਦ, ਗਰਮ ਗਰਮ ਕਢਾ ਕੇ ਲੈ ਕੇ ਆਏ ਸੀਗੇ ਅੱਜ, ਕਿਉਂਕਿ ਆਪਣੇ ਝੋਨਾ ਵੇਚਣ ਦੀ ਖੁਸ਼ੀ ਦੇ ਵਿੱਚ ਆਏ ਸੀਗਾ ਵੀ ਚਲੋ ਕੁਛ ਮਿੱਠਾ ਲਿਆ ਕੇ ਘਰੇ, ਤੇ ਤਾਂ ਕਰਕੇ ਲਿਆਏ ਸੀਗੇ ਜਲੇਬੀਆਂ। ਤੇ ਖਾ ਕੇ ਨਾ ਮੁੜ ਕੇ ਮੈਨੂੰ ਤਾਂ ਘਬਰਾਹਟ ਜਿਹੀ ਹੋਣ ਲੱਗ ਗਈ। ਮੈਥੋਂ ਮਿੱਠਾ ਬਹੁਤ ਜ਼ਿਆਦਾ ਘੱਟ ਖਾਧਾ ਜਾਂਦਾ, ਜ਼ਿਆਦਾ ਮਿੱਠਾ ਨਹੀਂ ਖਾਧਾ ਜਾਂਦਾ ਮੈਥੋਂ। ਕਿਉਂ ਬਈ ਜਸ਼ਨ?
ਹੂੰ।
ਤੇ ਨਾ ਹੁਣ ਨਾਲੇ ਮੈਂ ਗੋਲੀ ਵੀ ਲੈ ਲਈ। ਮੈਂ ਕਿਹਾ ਤਾਂ ਮੈਂ ਘੰਟਾ ਸਾਰਾ ਦੇਖਿਆ, ਮੈਂ ਕਿਹਾ ਹਟ ਜੂਗਾ ਹਟ ਜੂਗਾ, ਪਰ ਜਦੋਂ ਪਾਣੀ ਆਇਆ ਹੋਗਾ ਨਾ ਸਿਰ ਦੇ ਉੱਤੋਂ ਹੀ, ਫਿਰ ਮੈਂ ਕਿਹਾ ਗੋਲੀ ਲੈਣੀ ਪਊਗੀ ਹਨਾ, ਫਿਰ ਗੋਲੀ ਲਈ। ਲਓ ਜੀ, ਬਸ ਆਟਾ ਗੋਟਾ ਗੁੰਨ ਕੇ ਬਸ ਲੱਗਦੇ ਆਪਾਂ ਰੋਟੀਆਂ। ਤੇ ਪਤਾ ਨਹੀਂ ਜੀ ਮਿੱਠਾ ਖਾ ਕੇ ਮੈਨੂੰ ਤਾਂ ਕੀ ਉਹ ਹੋ ਜਾਂਦਾ, ਹੁਣ ਐਂ ਲੱਗਦਾ ਵੀ ਨਾ ਰੋਟੀ ਦੀ ਵੀ ਭੁੱਖ ਹੈ ਨਹੀਂ ਜਮਾਂ ਵੀ, ਪਤਾ ਨਹੀਂ ਕੀ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਮੈਨੂੰ ਤਾਂ ਮਿੱਠਾ ਖਾ ਕੇ। ਮੈਂ ਨਹੀਂ ਖਾ ਸਕਦੀ ਜ਼ਿਆਦਾ ਮਿੱਠਾ, ਨਮਕੀਨ ਦੇ ਵਿੱਚ ਮੈਨੂੰ ਕੁਛ ਮਰਜ਼ੀ ਖਵਾ ਲਓ ਪਰ ਮਿੱਠਾ ਨਹੀਂ। ਜਲੇਬੀਆਂ ਲੱਗੀਆਂ ਸਵਾਦ, ਗਰਮ ਗਰਮ ਸੀਗੀਆਂ, ਉਹ ਵੀ ਨਾ ਕ੍ਰਿਸਪੀ ਜਿਹੀਆਂ ਸੀਗੀਆਂ, ਐ ਪੋਲੀਆਂ ਪੋਲੀਆਂ ਜਿਹੀਆਂ ਹੈ ਨਹੀਂ ਸੀਗੀਆਂ, ਹਨਾ ਜਸ਼ਨ?
ਹੂੰ।
ਤੇ ਬਾਕੀ ਜੀ ਅੱਜ ਨਰਮਾ ਪਹਿਲਾਂ ਸਕੀਮ ਸੀਗੀ ਵੀ ਲੱਗਾਂਗੇ, ਤੇ ਉਹ ਫਿਰ ਭੈਣ ਨੇ ਕੱਪੜੇ ਲੈ ਕੇ ਆਉਣੇ ਸੀਗੇ ਵੀ ਜਿਹੜੇ ਬਾਬਿਆਂ ਦੀ ਰੋਟੀ ਖਵਾਉਣੀ ਆ, ਫਿਰ ਮੰਮੀ ਭੈਣ ਨਾਲ ਵਗ ਗਏ, ਉੱਧਰ ਗਏ ਸੀਗੇ ਸ਼ਾਪਿੰਗ ਕਰਨ। ਤੇ ਫਿਰ ਕੱਲ੍ਹ ਨੂੰ ਸਲਾਹ ਤਾਂ ਹੈਗੀ ਆ, ਪਤਾ ਨਹੀਂ ਹਜੇ ਕੱਲ੍ਹ ਨੂੰ ਆਧੇ ਦਿਨ ਚੜ੍ਹਨ ਦੇ ਫਿਰ ਪਤਾ ਲੱਗੂਗਾ ਕੀ ਬਣਦਾ। ਕਿਉਂ ਬਈ ਜਸ਼ਨ?
ਛਟੀਆਂ ਪੱਟਣੀਆਂ ਕਣਕ
ਹੈਂ?
ਫਿਰ ਛਟੀਆਂ ਵੀ ਪੱਟਣੀਆਂ।
ਕਿਹਦੀਆਂ?
ਆਪਣੀਆਂ।
ਹਾਂ, ਹੋਰ ਵਿਹਲਾ ਕਰਨਾ। ਪਹਿਲਾਂ ਪਾਪਾ ਦਾ ਉਹ ਦੋ ਕਿਆਰੇ ਚੁੱਕਦੇ, ਉਹ ਵਿਹਲੇ ਕਰਦੇ, ਉਹ ਕਹਿੰਦਾ ਉੱਥੇ ਸਰੋਂ ਬੀਜਣੀ ਆ, ਪਾਣੀ ਲੱਗਿਆ ਪਿਆ। ਤੇ ਆਹ ਉਰਲੇ ਚ ਤਾਂ ਚਲੋ ਇਹ ਤਾਂ ਚੁੱਕਣਾ ਹੀ ਚੁੱਕਣਾ, ਪਰ ਦੀਵਾਲੀ ਤੋਂ ਪਹਿਲਾਂ ਹੀ ਨਿਬੇੜਨਾ, ਕਿਉਂਕਿ ਬਾਅਦ ਚ ਟਾਈਮ ਹੈ ਨਹੀਂ ਜੀ। ਦੀਵਾਲੀ ਤੋਂ ਬਾਅਦ ਉਹ ਤੁਹਾਡੇ ਲਈ ਸਰਪ੍ਰਾਈਜ਼ ਆ ਵੀ ਕਿਉਂ ਨਹੀਂਗਾ ਟਾਈਮ। ਬਾਅਦ ਚ ਨਹੀਂ ਸਾਡੇ ਕੋਲ ਟਾਈਮ ਹੈਗਾ ਨਰਮਾ ਚੁਗਣ ਦਾ।
ਹੁਣ ਨਹੀਂ, ਦੀਵਾਲੀ ਤੋਂ ਪਹਿਲਾਂ ਨਹੀਂ ਕਹੀ ਜਾਂਦੇ ਸੀ ਨਾਲੇ।
ਨਹੀਂ, ਪਹਿਲਾਂ ਨਹੀਂ, ਬਾਅਦ ਚ। ਉਹ ਫਿਰ ਜੇ ਉਹ ਪੁੱਛਿਆ ਸੀ, ਉਹ ਕਹਿੰਦਾ ਬਾਅਦ ਚ। ਆਪਾਂ ਤੁਹਾਨੂੰ ਦੱਸਾਂਗੇ ਜੀ ਕੀ ਸਰਪ੍ਰਾਈਜ਼ ਆ।
ਕਿਹਦੇ ਪੁੱਛਿਆ ਸੀ? ਪਾਪੇ ਤੋਂ?
ਡੈਡੀ ਨੇ ਪੁੱਛਿਆ ਸੀ ਭਾਈ ਨੂੰ, ਉਹ ਕਹਿੰਦਾ ਬਾਅਦ ਚ।
ਕਿੰਨੇ ਦਿਨ?
ਦੀਵਾਲੀ ਤੋਂ ਬਾਅਦ ਹੋ ਗਈ। ਤੇ ਚਲੋ ਜੀ, ਪਤਾ ਨਹੀਂ ਵੀਡੀਓ ਕਿੱਡੀ ਕੁ ਬਣ ਗਈ। ਤੇ ਉਹ ਵਿਹਲਾ ਕਰਨਾ ਆਪਾਂ ਕੱਲ ਨੂੰ। ਕਿਹਾ ਤਾਂ ਹੈਗਾ ਭੈਣ ਨੂੰ ਵੀ, ਰਮਣੇ ਨੂੰ, ਮੈਂ ਕਿਹਾ ਤੂੰ ਵੀ ਆ ਜੀ, ਮੈਂ ਕਿਹਾ ਚੱਲ ਜਿਹੜੇ 2 ਘੰਟੇ ਲਵਾਏਂਗੀ, ਮੈਂ ਕਿਹਾ ਸਹਾਰਾ ਹੀ ਲੱਗ ਜਾਂਦਾ ਹਨਾ, ਕਿੰਨਾ ਸਹਾਰਾ ਲੱਗਦਾ 2 ਘੰਟਿਆਂ ਦੇ ਵਿੱਚ, ਕਿੰਨਾ ਖਿੱਚ ਕੇ ਲੈ ਜਾਂਗੇ। ਨਾਲੇ ਆਏ ਆ ਜੀ ਗੱਲਾਂ ਗੱਲਾਂ ਬਾਤਾਂ ਵਿੱਚ ਹਨਾ ਬੰਦਾ ਲੱਗਿਆ ਰਹਿੰਦਾ ਕੰਮ।
ਪਿੱਛੋਂ ਡੈਡੀ ਛਟੀਆਂ ਪੱਟੀਆਂ ਜਾਊਗਾ।
ਹਾਂ, ਜੇ ਡੈਡੀ ਨੂੰ ਹੋਰ ਕੰਮ ਨਾ ਹੋਇਆ ਤੇਰੇ ਨੂੰ, ਫਿਰ ਡੈਡੀ ਛਟੀਆਂ ਪੱਟੀ ਜਾਊਗਾ ਨਾਲ ਦੀ ਨਾਲ, ਮਗਰ ਦੀ ਮਗਰ ਅਸੀਂ ਨਰਮਾ ਚੁੱਕੀ ਜਾਵਾਂਗੇ। ਇੱਕੋ ਤਾਂ ਉਹ ਹੈਗਾ ਗਲਿਆ ਜਿਹਾ ਵਾਲਾ ਟਾਈਮ ਲਵਾਊਗਾ। ਚਲੋ ਜੀ, ਦੇਖਦੇ ਹਾਂ ਕੀ ਬਣਦਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ। ਜਸ਼ਨ ਦੇ ਡੈਡੀ ਚਾਰ ਪੱਟੀ ਜਾਂਦੇ ਆ, ਮੰਮੀ ਪਸ਼ੂ ਨੂੰ ਪਾਣੀ ਦਿਖਾਈ ਜਾਂਦੇ ਆ। ਬਸ ਟਰਾਲੀ ਲਵਾਉਣ ਦੇ ਚੱਕਰ 'ਚ ਥੋੜੇ ਜਿਹੇ ਲੇਟ ਹੋ ਗਏ।
ਮੈਂ ਡੈਡੀ ਨਾਲ ਟਰਾਲੀ ਲਵਾ ਕੇ ਫੇਰ ਨਾ ਆਊਂ।
ਹਾਂ, ਡੈਡੀ ਲਾਊਗਾ, ਇੱਕ ਹੋਰ ਟਰਾਲੀ ਆਊਗਾ ਨਾ। ਤੇ ਚਲੋ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ। ਮਿਲਾਂਗੇ ਕੱਲ ਨੂੰ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਏ ਬਾਏ ਜੀ।